ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ jalandhar ਦੇ ਪਿਮਸ ਹਸਪਤਾਲ ਤੋਂ ਲੈ ਗਈ ਹੈ। ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਭਾਰੀ ਪੁਲਿਸ ਫੋਰਸ ਦੇ ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਨੂੰ jalandhar ਦੇ ਪਿਮਸ ਹਸਪਤਾਲ ਤੋਂ ਲਿਜਾਇਆ ਜਾ ਰਿਹਾ। ਚਰਚਾ ਕਿ ਉਹਨਾਂ ਨੂੰ PWD rest house ਵਿੱਚ ਰੱਖਿਆ ਗਿਆ। ਦੇਰ ਰਾਤ ਤੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ jalandhar ਦੇ ਪਿਮਸ ਹਸਪਤਾਲ ਦੇ ਵਿੱਚ ਲੈ ਕੇ ਆਏ ਸੀ। ਹਸਪਤਾਲ ਦੇ ਗੇਟ ਤੇ ਸੁਰੱਖਿਆ ਸਖਤ ਕਰ ਦਿੱਤੀ ਗਈ ਸੀ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਛਾਉਣੀ ਦੇ ਵਿੱਚ ਜਿਹੜਾ ਕਿ ਇਸ ਹਸਪਤਾਲ ਨੂੰ ਤਬਦੀਲ ਕਰ ਦਿੱਤਾ ਗਿਆ ਸੀ। ਆਉਣ ਜਾਣ ਵਾਲੇ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਪਬਲਿਕ ਦਾ ਬਿਆਨ ਵੀ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਉਹ ਤਾਇਨਾਤ ਕੀਤੀ ਗਈ ਹੈ, ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਕੀ ਕਾਰਨ ਹੈ ਇਹ ਨਹੀਂ ਦੱਸਿਆ। ਪਰ ਦੱਸ ਦਈਏ ਕਿ ਪਿਮਸ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਂਦਾ ਗਿਆ ਸੀ ਤੇ ਅੱਜ ਸਵੇਰੇ ਉਹਨਾਂ ਨੂੰ ਜਿਹੜਾ ਕਿ ਉੱਥੋਂ ਲੈ ਗਏ ਨੇ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ PWD rest house ਦੇ ਵਿੱਚ ਰੱਖਿਆ ਗਿਆ। ਆਓ ਸੁਣਦੇ ਹਾਂ ਪਬਲਿਕ ਦਾ ਕੀ ਕਹਿਣਾ।
ਭਾਜੀ, ਕੀ ਕਾਰਨ ਹੈ ਕਿ ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ?
ਕੀ ਪ੍ਰੋਬਲਮ ਆ ਰਹੀ ਸੀ ਤੁਹਾਨੂੰ?
ਭਾਜੀ, ਭਰਾ ਦਾ ਐਕਸੀਡੈਂਟ ਹੋਇਆ ਵਾ।
ਜੀ।
ਸਾਨੂੰ ਫੋਨ ਆਇਆ ਕਿ ਆ ਜਾਓ, ਸਾਨੂੰ ਜਾਣ ਨਹੀਂ ਦਿੰਦੇ ਭਾਜੀ ਅੰਦਰ।
ਕਿਹੜੇ ਹਸਪੀਟਲ ਆਏ ਹੋ?
ਫਿਮਸ ਹਸਪੀਟਲ ਭਾਜੀ।
ਕਿਹਨਾਂ ਵੱਲੋਂ ਤੁਹਾਨੂੰ ਜਿਹੜਾ ਰੋਕਿਆ ਜਾ ਰਿਹਾ?
ਆ ਪੁਲਿਸ ਵੱਲੋਂ ਭਾਜੀ ਰੋਕਿਆ ਜਾਂਦਾ ਪਿਆ ਤੁਹਾਨੂੰ।
ਕਿਉਂ ਰੋਕਿਆ ਜਾ ਰਿਹਾ?
ਇਹਨਾਂ ਨੇ ਕੋਈ ਦੱਸਿਆ ਕਿ ਕਿਉਂ ਰੋਕਿਆ ਜਾ
ਸਾਨੂੰ ਭਾਜੀ ਪਤਾ ਨਹੀਂ ਕੁਛ ਕਿਉਂ ਰੋਕਿਆ ਜਾਂਦਾ ਪਿਆ ਸਾਨੂੰ।
ਹੂੰ।
ਸਾਨੂੰ ਕਾਰਨ ਦੱਸਣ।
ਇਹ ਤੇ ਘਰ ਸੁੱਤੇ ਆ, ਸਾਨੂੰ ਫੋਨ ਆਇਆ ਕਿ ਇੱਦਾਂ ਦਾ ਪ੍ਰੋਬਲਮ ਹੈ।
ਆਪਾਂ ਘਰ ਸੁੱਤੇ ਆ, ਸਾਨੂੰ ਫੋਨ ਆਇਆ ਕਿ ਹਾਂ ਵੀ ਭਾਜੀ ਆਓ। ਆਪਾਂ ਆਏ ਆ, ਸਾਨੂੰ ਅੰਦਰ ਕਿਉਂ ਨਹੀਂ ਜਾਣ ਦਿੰਦੇ ਭਾਜੀ ਦੱਸੋ। ਉਹ ਭਾਜੀ ਸੀਰੀਅਸ ਆ ਭਾਜੀ, ਡਿੱਗਾ ਬਹੁਤ ਬੁਰੀ ਤਰ੍ਹਾਂ ਭਾਜੀ ਉਹ।
ਓਕੇ।
ਸਿਕਿਉਰਿਟੀ ਕਿੰਨੀ ਕੁ ਲੱਗੀ ਪੁਲਿਸ ਦੀ?
ਭਾਜੀ ਦੇਖ ਲਓ ਤੁਸੀਂ, ਕੈਮਰਾ ਮਾਰ ਕੇ ਦੇਖ ਲਓ ਤੁਸੀਂ।
ਉੱਥੇ ਹੀ ਹੁਣ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਸ਼ੰਭੂ ਅਤੇ ਖਨੌਰੀ ਸਰਹੱਦ ਤੋਂ ਕਿਸਾਨਾਂ ਨੂੰ ਹਟਾਉਣ ਤੋਂ ਬਾਅਦ ਕਿਸਾਨ ਅੱਜ ਕੁਰੂਕਸ਼ੇਤਰ ਦੇ ਦੇਵੀ ਲਾਲ ਪਾਰਕ ਦੇ ਵਿੱਚ ਇਕੱਠੇ ਹੋਣਗੇ। ਇਸ ਤੋਂ ਬਾਅਦ ਉਹ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਵੀ ਕਰਨਗੇ। ਤਾਂ ਦੱਸ ਦਈਏ ਕਿ ਕਿਸਾਨਾਂ ਨੂੰ ਜਿਹੜਾ ਕਿ ਜ਼ਬਰੀ ਉਹਨਾਂ ਦਾ ਸ਼ੰਭੂ ਅਤੇ ਖਨੌਰੀ ਮੋਰਚਾ ਖਤਮ ਕੀਤਾ ਗਿਆ, ਢਹਿ ਢੇਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਉੱਥੇ ਜੇਕਰ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਤੀਜੀ ਥਾਂ ਤੇ ਜਿਹੜਾ ਕਿ ਸ਼ਿਫਟ ਕਰ ਦਿੱਤਾ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।